ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Afsar Coaching ਸੈਂਟਰ ਦੇ ਵਿੱਚ। ਤੇ ਅੱਜ ਆਪਾਂ ਜਿਸ ਬਿੱਲ ਦੀ ਗੱਲ ਕਰਨ ਜਾ ਰਹੇ ਹਾਂ, ਉਹ ਬਿੱਲ ਆਜ਼ਾਦੀ ਤੋਂ ਬਾਅਦ ਜੇਕਰ ਸਭ ਤੋਂ ਵੱਡਾ ਸਿੱਖਿਆ ਦੇ ਵਿੱਚ ਬਦਲਾਵ ਹੋਇਆ ਤਾਂ ਉਹ ਇਸ ਬਿੱਲ ਤਹਿਤ ਹੋਇਆ। ਇਹਦੇ ਲਾਭ ਜਾਂ ਹਾਨੀਆਂ ਦੀ ਗੱਲ ਅਸੀਂ ਬਾਅਦ ਚੋਂ ਕਰਾਂਗੇ, ਜਦੋਂ ਇੰਪਲੀਮੈਂਟ ਹੋਊਗਾ ਸਾਨੂੰ ਬਾਅਦ ਵਿੱਚ ਪਤਾ ਲੱਗੂਗਾ। ਪਹਿਲਾਂ ਅਸੀਂ ਗੱਲ ਕਰਦੇ ਹਾਂ ਇਹ ਬਿੱਲ ਹੈ ਕੀ ਆ। ਇਹ ਬਿੱਲ ਦਾ ਨਾਮ ਹੈਗਾ VBSA ਬਿੱਲ 2025। ਕੀ ਇਹਦੀ ਫੁੱਲ ਫਾਰਮ ਆ? ਵਿਕਸਿਤ ਭਾਰਤ ਸਿੱਖਿਆ ਅਧਿਸਥਾਨ ਬਿੱਲ ਜਿਹੜਾ ਹੈਗਾ। ਇਸ ਬਿੱਲ ਦੇ ਵਿੱਚ ਹੈ ਕੀ ਆ? ਇਹ ਬਿੱਲ ਪਹਿਲਾਂ ਤਾਂ ਦੱਸ ਦਈਏ ਵੀ ਇਹ ਬਿੱਲ 13 ਦਸੰਬਰ 2025 ਨੂੰ ਪਾਰਲੀਮੈਂਟ ਦੇ ਵਿੱਚ ਪਾਸ ਹੁੰਦਾ। 48 ਪੇਜਾਂ ਦੀ ਇੱਕ ਬਹੁਤ ਵੱਡੀ ਰਿਪੋਰਟ ਆਉਂਦੀ ਆ। ਇਹਦੇ ਵਿੱਚ ਹੁੰਦਾ ਕੀ ਆ ਵੀ ਜਿਹੜੇ ਭਾਰਤ ਦੇ ਮੇਨ ਸਿੱਖਿਆ ਦੇ ਵੱਡੇ ਅਦਾਰੇ ਆ, UGC, NCTE ਤੇ AICTE ਜਿਹੜੇ ਐਕਟ ਸੀਗੇ, ਇਹਨਾਂ ਤਿੰਨਾਂ ਨੂੰ ਹੁਣ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਯਾਨੀ ਇਹਨਾਂ ਤਿੰਨਾਂ ਦੇ ਉੱਪਰ ਸੈਂਟਰ ਗਵਰਨਮੈਂਟ ਨੇ ਆਪਣੀ ਇੱਕ ਛਤਰੀ ਬਣਾ ਲਈ ਆ, ਜੋ ਇਹਨਾਂ ਤਿੰਨਾਂ ਨੂੰ, ਜਿਹੜੀ ਇਹਨਾਂ ਤਿੰਨਾਂ ਦੀ ਆਟੋਨੋਮੀ ਆ ਤੇ ਇਹਨਾਂ ਤਿੰਨਾਂ ਦੀ ਪਾਵਰ ਆ ਜਿਹੜੀ, ਉਹਨੂੰ ਉਹ ਖਤਮ ਕਰੂਗੀ। ਹੁਣ ਹੈ ਕੀ ਸੀ? ਸਭ ਤੋਂ ਪਹਿਲਾਂ AICTE ਦੀ ਗੱਲ ਕਰਦੇ ਆ, All India Council of Technical Education। ਇਹ ਐਕਟ ਆਇਆ ਸੀ 1987 ਦੇ ਵਿੱਚ। ਇਸ ਐਕਟ ਤਹਿਤ ਕੀ ਸੀਗੀ? ਇੱਕ ਵੱਡੀ ਸੰਸਥਾ ਬਣਦੀ ਸੀ, ਜਿੰਨੇ ਵੀ ਟੈਕਨੀਕਲ ਕਾਲਜ ਆ, ਜਿੰਨੇ ਵੀ ਟੈਕਨੀਕਲ ਕੋਰਸ ਆ, ਉਹ ਸਾਰੇ ਇਹਦੇ ਅੰਡਰ ਵਰਕ ਕਰਦੇ ਸੀ ਤੇ ਜੋ ਵੀ ਕੰਮ ਹੁੰਦਾ ਸੀ ਟੈਕਨੀਕਲ ਫੀਲਡ ਦੇ ਰਿਗਾਰਡਿੰਗ, ਲਾਅ ਬਣਦੇ ਸੀ, ਇੰਪਲੀਮੈਂਟ ਹੁੰਦੇ ਸੀ, ਉਹ ਸਾਰੇ ਇਸ ਸੰਸਥਾ ਤਹਿਤ ਹੁੰਦੇ ਸੀ। ਦੂਸਰਾ ਸੀਗਾ National Council of Teacher Education, 1993 ਦੇ ਵਿੱਚ, 1993 ਦੇ ਵਿੱਚ ਇਹ ਬਿੱਲ ਆਉਂਦਾ। ਇਹ ਸੰਸਥਾ ਕੀ ਕਰਦੀ ਹੈ? ਜਿੰਨੇ ਵੀ ਬੀਐਡ, ETT ਜਾਂ ਟੀਚਿੰਗ ਕੋਰਸ ਵਾਲੇ ਕਾਲਜ ਆ, ਉਹਨਾਂ ਉੱਪਰ ਆਪਣੀ ਪਾਵਰ ਬਣਾ ਕੇ ਰੱਖਦੀ ਸੀ। ਯਾਨੀ ਉਹਨਾਂ ਦੇ ਅਧੀਨ ਜਿੰਨੇ ਵੀ ਕਾਲਜ ਹੁੰਦੇ ਸੀ ਤੇ ਜੋ ਵੀ ਸ਼ਰਤਾਂ ਤੇ ਕਾਨੂੰਨ ਹੁੰਦੇ ਸੀ, ਉਹ ਇਹਨਾਂ ਤਹਿਤ ਚੱਲਦੇ ਸੀ। ਤੀਸਰਾ ਸਭ ਤੋਂ ਵੱਡਾ ਜਿਹੜਾ UGC, university grant commission, ਜੋ 1956 ਦੇ ਵਿੱਚ ਆਇਆ ਸੀ। ਇਸ ਤਹਿਤ ਜਿੰਨੀਆਂ ਵੀ ਯੂਨੀਵਰਸਿਟੀਆਂ ਤੇ ਯੂਨੀਵਰਸਿਟੀਆਂ ਦੇ ਅੰਡਰ ਜਿੰਨੇ ਵੀ ਕਾਲਜ ਹੁੰਦੇ ਸੀ, ਉਹ ਕੰਮ ਕਰਦੇ ਸੀ। ਯਾਨੀ ਇਹਨਾਂ ਤਿੰਨਾਂ ਜਿਹੜੀਆਂ ਸੰਸਥਾਵਾਂ ਸੀ, ਇਹਨਾਂ ਨੂੰ ਖਤਮ ਕਰਕੇ ਹੁਣ ਸੈਂਟਰ ਗਵਰਨਮੈਂਟ ਨੇ ਇਸ ਐਕਟ ਤਹਿਤ ਇੱਕ ਨਵੀਂ ਸੰਸਥਾ ਬਣਾ ਲਈ ਆ। ਮੰਨ ਲਓ ਕਿ ਹੁਣ ਪੂਰੀ ਸਿੱਖਿਆ ਦਾ ਜਿਹੜਾ ਉਹ ਕੇਂਦਰੀਕਰਨ ਹੋਣ ਜਾ ਰਿਹਾ। ਕੇਂਦਰੀਕਰਨ ਤਹਿਤ ਇਹਨਾਂ ਤਿੰਨਾਂ ਦੇ ਉੱਪਰ ਸੈਂਟਰ ਗਵਰਨਮੈਂਟ ਆਪਣੀ ਪਾਵਰ ਬਣਾ ਕੇ ਰੱਖੂਗੀ। ਜੋ ਵੀ ਕਾਨੂੰਨ ਹੋਣਗੇ, ਜੋ ਵੀ ਇਹਨਾਂ ਦਾ ਕਰਿਕੂਲਮ ਹੋਊਗਾ, ਸਿਲੇਬਸ ਹੋਊਗਾ, ਇਹਨਾਂ ਦੇ ਲਾਅ ਹੋਣਗੇ, ਉਹ ਸਾਰੇ VBSA ਬਿੱਲ 2025 ਤਹਿਤ ਬਣਨਗੇ। ਆਪਾਂ ਪਿੱਛੇ ਇੱਕ ਵੀਡੀਓ ਪਾਈ ਸੀ NEP 2020 ਦੀ, ਜਿਹੜੀ 2020 ਦੇ ਵਿੱਚ ਬਿੱਲ ਪਾਸ ਹੋਇਆ ਸੀ। ਉਸ ਤਹਿਤ ਵੀ ਇਹਨਾਂ ਤਿੰਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਸੀ। ਤਾਂ ਉਹ ਦਿਨ ਹੁਣ ਜਿਹੜਾ ਉਹ ਆ ਚੁੱਕਾ ਵਾ। ਇਸ ਤਹਿਤ ਹੋਵੇਗਾ ਕੀ ਕਿ ਜਦੋਂ ਇਹਨਾਂ ਸਾਰਿਆਂ ਦਾ ਕੇਂਦਰੀਕਰਨ ਹੋਏਗਾ ਤਾਂ ਸਰਕਾਰ ਨੇ ਸੋਚਿਆ ਵੀ ਜਦੋਂ ਕਿਸੇ ਬਾਹਰਲੀ ਯੂਨੀਵਰਸਿਟੀ ਜਾਂ ਬਾਹਰਲੀ ਸੰਸਥਾ ਦੇ ਨਾਲ ਜਦੋਂ ਕੋਈ MOU sign ਕਰਨਾ ਪੈਂਦਾ, ਤਾਂ ਉਦੋਂ ਇਹਨਾਂ ਨੂੰ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ ਆ ਵੀ ਕਿਹੜੀ ਯੂਨੀਵਰਸਿਟੀ ਜਾਂ ਕਿਹੜੀ ਸੰਸਥਾ ਦੇ ਨਾਲ ਅਸੀਂ ਮੀਟਿੰਗ ਕਰਕੇ ਕੰਮ ਕਰੀਏ। ਤਾਂ ਇਹਨਾਂ ਨੇ ਪੂਰੀ ਹੁਣ ਜਿਹੜੀ ਸਿੱਖਿਆ ਦੀ ਪਾਵਰ ਆ, ਉਹ ਆਪਣੇ ਹੱਥ ਵਿੱਚ ਲੈ ਲਈ ਆ। ਇਹਦਾ ਨੁਕਸਾਨ ਹੋਊਗਾ ਜਾਂ ਫਾਇਦਾ ਹੋਊਗਾ? ਉਮੀਦ ਕਰਦੇ ਹਾਂ ਕਿ ਇਹਦਾ ਫਾਇਦਾ ਹੀ ਹੋਵੇ, ਪਰ ਜੋ ਨੁਕਸਾਨ ਹੋਊਗਾ ਉਹ ਬਾਅਦ ਵਿੱਚ ਜੋ ਵੀ ਹੋਊਗਾ ਇੰਪਲੀਮੈਂਟ ਹੋਣ ਤੋਂ ਬਾਅਦ ਪਤਾ ਲੱਗੂਗਾ, ਕਿਉਂਕਿ ਕੇਂਦਰੀਕਰਨ ਤਹਿਤ ਇਹਦੇ ਵਿੱਚ ਜਿੰਨੀਆਂ ਵੀ ਨਿਯੁਕਤੀਆਂ ਹੋਣਗੀਆਂ, ਜਿੰਨੇ ਵੀ ਇਹਦੇ ਮੈਂਬਰ ਹੋਣਗੇ, ਉਹ ਸਾਰੇ ਇੱਕ ਸੈਂਟਰਲ ਅਥਾਰਟੀ ਤਹਿਤ ਜਿਹੜੇ ਉਹ ਕੰਮ ਕਰਨਗੇ। ਇਹ ਸੀ VBSA ਬਿੱਲ 2025। ਤੁਸੀਂ ਇਹ ਬਿੱਲ ਜਿਹੜਾ ਇਹ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ, ਕਿਉਂਕਿ ਇਹ ਪਾਰਲੀਮੈਂਟ ਦੇ ਤਹਿਤ 13 ਦਸੰਬਰ ਨੂੰ ਜਿਹੜਾ ਇਹ ਪਾਸ ਕੀਤਾ ਗਿਆ ਔਰ 48 ਪੇਜਾਂ ਦੀ ਇੱਕ ਰਿਪੋਰਟ ਜਿਹੜੀ ਉਹ ਪੂਰੀ ਪੇਸ਼ ਕੀਤੀ ਗਈ। ਅਸੀਂ ਇਸ ਬਿੱਲ ਦੀਆਂ ਜਿਹੜੀਆਂ ਮੇਨ ਚੀਜ਼ਾਂ ਸੀਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤਾਂ ਕਿ ਤੁਹਾਨੂੰ ਵੀ ਜਿਹੜੀ ਸਿੱਖਿਆ ਦੀ ਉਹ ਅਪਡੇਟ ਮਿਲਦੀ ਰਹੇ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ ਕਿ ਜਿਨ੍ਹਾਂ ਬੱਚਿਆਂ ਨੇ UGC-NET ਦਾ ਪੇਪਰ ਪਹਿਲਾਂ ਦੇ ਚੁੱਕਿਆ ਜਾਂ ਦੇਣਾ, ਉਹਨਾਂ ਦਾ ਇਸ ਵਾਰ ਲਾਸਟ ਟਾਈਮ ਹੋਊਗਾ। ਅਗਲਾ ਪੇਪਰ ਜਿਹੜਾ ਉਹਨਾਂ ਦਾ VBSA net ਤਹਿਤ ਹੋਊਗਾ। ਉਹਦਾ ਸਿਲੇਬਸ ਕੀ ਹੋਊਗਾ, ਉਹਦਾ ਸਟਰਕਚਰ ਕੀ ਹੋਊਗਾ, ਇਹ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਜਿਵੇਂ ਕਿ ਆਪਾਂ BEd ਕਰਦੇ ਹਾਂ, ਖਾਸ ਤੌਰ ਤੇ ਸਾਡੇ PSTET ਵਾਲੇ ਵਿਦਿਆਰਥੀ ਜਿਨ੍ਹਾਂ ਨੇ ETT ਜਾਂ BEd ਕੀਤੀ ਆ, ਉਹਨਾਂ ਨੇ ਜਿਹੜੀ BEd ਕੀਤੀ ਸੀ ਜਾਂ ETT ਕੀਤੀ ਸੀ, ਉਹ NCTE ਤਹਿਤ ਜਿਹੜਾ ਕਾਲਜ ਸੀਗਾ, ਉਹ ਉਹਦੇ ਅੰਡਰ ਕੰਮ ਕਰਦਾ ਸੀ ਕਾਲਜ, ਤਾਂ ਉਹਨਾਂ ਤੋਂ ਕੀਤੀ ਸੀ। ਤਾਂ ਉਹਦੀ ਹੁਣ ਜਿਹੜੀ ਆ ਉਹ ਕਾਲਜ ਆ, ਉਹ ਹੁਣ VBSA ਤਹਿਤ ਹੋਊਗਾ। ਯਾਨੀ ਆਉਣ ਵਾਲੇ ਸਮੇਂ 'ਚ ਜਿਹੜੇ ਬੱਚਿਆਂ ਨੇ ETT ਜਾਂ Teaching ਦੇ ਰਿਲੇਟਡ ਕੋਈ ਵੀ ਕੋਰਸ ਕਰਨਾ, ਟੈਕਨੀਕਲ ਕੋਈ ਵੀ ਕੋਰਸ ਕਰਨਾ, BTech, MTech, ਜਿੰਨੇ ਵੀ ਆਪਣੇ ਟੈਕਨੀਕਲ ਕੋਰਸ ਆ, ਕੰਪਿਊਟਰ ਦਾ, CSE, mechanic ਦੇ ਜਿੰਨੇ ਵੀ ਕੋਰਸ ਆ ਸਾਰੇ, ਉਹ ਕੋਰਸ ਜਿੰਨੇ ਵੀ ਕਰਨੇ ਆ, ਉਹ ਹੁਣ ਸਾਰੇ ਉਹਨਾਂ ਦਾ ਕਰਿਕੂਲਮ, ਮੰਨ ਲਓ ਸਮੈਸਟਰ ਸਿਸਟਮ ਆ ਜਾਂ ਸਾਲਾਨਾ ਸਿਸਟਮ ਆ, ਉਹ ਸਾਰਾ ਇਹ VBSA ਜਿਹੜੀ ਸੰਸਥਾ ਇਹ ਤੈਅ ਕਰੂਗੀ। ਤਾਂ ਕੇਂਦਰੀਕਰਨ ਵੱਲ ਨੂੰ ਜਿਹੜੀ ਸਿੱਖਿਆ ਸਾਡੀ ਵੱਧ ਰਹੀ ਆ, ਇਹਦੇ ਫਾਇਦੇ ਜਾਂ ਨੁਕਸਾਨ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਵੀ ਕੀ ਹੋਣਗੇ, ਕੀ ਨਹੀਂ ਹੋਣਗੇ, ਇਹ ਬਾਅਦ ਵਿੱਚ ਪਤਾ ਲੱਗੂਗਾ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬਿੱਲ ਉੱਪਰ ਲੋਕਾਂ ਦੀ, ਵਿਦਿਆਰਥੀਆਂ ਦੀ, ਜੋ ਵੀ ਯੂਨੀਅਨ ਆ ਉਹਨਾਂ ਦੀ ਕੀ ਪ੍ਰਤੀਕਿਰਿਆ ਹੋਊਗੀ, ਇਹ ਵੀ ਆਪਾਂ ਨੂੰ ਕੁਝ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗੀ। ਹਜੇ ਇਹ ਬਿੱਲ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਪਪੂਲਰ ਨਹੀਂ ਹੋਇਆ। ਜਿਵੇਂ ਜਿਵੇਂ ਸਾਰਿਆਂ ਤੱਕ ਜਾਣਕਾਰੀ ਜਾਊਗੀ, ਉਵੇਂ ਉਵੇਂ ਇਸ ਬਿੱਲ ਬਾਰੇ ਪਤਾ ਲੱਗੂਗਾ। ਤਾਂ ਇਹ ਸੀ VBSA ਬਿੱਲ. ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਵਿਕਸਿਤ ਭਾਰਤ ਸਿੱਖਿਆ ਅਧਿਸਥਾਨ ਬਿੱਲ 2025। ਤਾਂ ਤੁਸੀਂ ਜਰੂਰ ਇਸ ਬਿੱਲ ਨੂੰ ਇੱਕ ਵਾਰੀ ਪੂਰੀ ਰਿਪੋਰਟ ਨੂੰ ਪੜ੍ਹਨਾ, 48 ਪੇਜਾਂ ਦੀ ਜਿਹੜੀ ਇਹ ਰਿਪੋਰਟ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਤੇ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਜਾਂ ਇਹਦੇ ਵਿੱਚ ਕੋਈ ਵੀ ਤੁਹਾਨੂੰ ਇਦਾਂ ਦੀ ਗੱਲ ਲੱਗੀ ਜਿਹੜੀ ਸਾਨੂੰ ਕਰਨੀ ਚਾਹੀਦੀ ਸੀ ਜਾਂ ਨਹੀਂ ਕਰਨੀ ਚਾਹੀਦੀ ਸੀ, ਤੁਸੀਂ ਆਪਣੇ ਕਮੈਂਟ ਦੇ ਵਿੱਚ ਆਪਣੀ ਪ੍ਰਤੀਕਿਰਿਆ ਜਿਹੜੀ ਦੇ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹੋਰ ਜਿਹੜੀਆਂ ਤੁਹਾਨੂੰ ਵੀਡੀਓਜ਼ ਇਹਦੇ ਵਿੱਚ ਸਿੱਖਿਆ ਨਾਲ ਸੰਬੰਧਿਤ ਦੇਖਣ ਨੂੰ ਮਿਲਣਗੀਆਂ।